ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਾਰੀ ਕੀਤੀ ਗਈ ਲੇਬਰ ਐਂਡ ਕਾਟਜ ਪੋਲਿਸੀ ਦੀਆਂ ਕਾਪੀਆਂ ਸਾੜ ਕੇ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬੋਲਦਿਆਂ ਮਜ਼ਦੂਰ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਦੀ ਮਜ਼ਦੂਰੀ ਵਿੱਚ ਵਾਧਾ ਨਾ ਕਰਕੇ ਉਹਨਾਂ ਨਾਲ ਧੱਕਾ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਸਰਕਾਰ ਵੱਲੋਂ ਇਸ ਪਾਲਿਸੀ ਤੇ ਦੁਬਾਰਾ ਵਿਚਾਰ ਨਾ ਕੀਤਾ ਗਿਆ, ਤਾਂ ਮਜ਼ਦੂਰ ਜਥੇਬੰਦੀਆਂ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮਸਲਾ ਤਾਂ ਇਹ ਹੈ ਜੀ, ਇਹ ਜਿਹੜੀ ਪਾਲਿਸੀ ਕੱਢੀ ਹੈ, ਇਹਦੇ ਵਿੱਚ ਸਾਨੂੰ ਕੋਈ ਵਾਧਾ ਨਹੀਂ ਕਰਿਆ ਜੀ। ਉਹੀ ਸੇਮ ਪੁਰਾਣੀ ਪਾਲਿਸੀ, ਇੱਕ ਨਵੇਂ ਪੈਸੇ ਦਾ ਵਾਧਾ ਨਹੀਂ। ਔਰ ਪਾਲਿਸੀ ਜਿਹੜੀ ਕੱਢੀ ਹੈ, ਪੱਚੀ ਛੱਬੀ ਸਤਾਈ, ਛੱਬੀ ਸਤਾਈ ਤੱਕ ਕੱਢਤੀ, ਛੱਬੀ ਸਤਾਈ ਤੱਕ ਡੇਢ ਸਾਲ ਦੀ ਪਾਲਿਸੀ ਆ। ਔਰ ਡੇਢ ਸਾਲ ਦੇ ਪਾਲਿਸੀ ਦੇ ਵਿੱਚ ਵੀ ਸਾਨੂੰ ਕੋਈ ਨਵੇਂ ਪੈਸੇ ਦਾ ਵਾਧਾ ਨਹੀਂ ਕਰਿਆ ਇਹਨਾਂ ਨੇ। ਸਾਡੇ ਨਾਲ ਫੂਡ ਮੰਤਰੀ ਸਾਹਿਬ ਨੇ ਵਾਅਦਾ ਕਰਿਆ ਸੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ, ਜਦੋਂ ਸਾਡਾ ਟੈਂਡਰ ਕੱਢਿਆ, ਉਦੋਂ ਸਾਡੇ ਨਾਲ ਵਾਅਦਾ ਵੀ ਕਰਿਆ ਸੀ ਵੀ ਹਰ ਸਾਲ ਦੀ ਤਰ੍ਹਾਂ ਤੁਹਾਡਾ ਪੱਚੀ ਪਰਸੈਂਟ ਵਾਧਾ ਕਰਿਆ ਕਰਾਂਗੇ ਹਰ ਪਾਲਿਸੀ ਦੇ ਵਿੱਚ, ਸਾਲ ਦੀ ਸਾਲ ਵੀ ਤੁਹਾਨੂੰ ਵਧਾ ਕੇ ਦਿਆ ਕਰਾਂਗੇ ਪੱਚੀ ਪਰਸੈਂਟ। ਔਰ ਜਿਹੜੀ ਐਤਕੀ ਪਾਲਿਸੀ ਕੱਢੀ ਹੈ, ਇਹ ਡੇਢ ਸਾਲ ਦੀ ਵੀ ਕੱਢਤੀ ਤੇ ਇਹਦੇ ਵਿੱਚ ਕੋਈ ਵਾਧਾ ਵੀ ਨਹੀਂ ਕਰਿਆ। ਤੋ ਇਸ ਕਰਕੇ ਅਸੀਂ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ। ਔਰ ਕੱਲ੍ਹ ਪਰਸੋਂ ਸਾਡੀ ਮੀਟਿੰਗ ਸੀ ਇਹਦੀ ਸੰਘਰਸ਼ ਕਮੇਟੀ ਦੀ, ਉਹਨਾਂ ਨੇ ਪ੍ਰੋਗਰਾਮ ਇਹ ਬਣਾਇਆ ਵੀ ਹਰ ਡਿਪੂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪਾਲਿਸੀਆਂ ਸਾੜੋ ਔਰ ਗਿਆਰਾਂ ਤਰੀਕ ਨੂੰ ਜੇ ਨਾ ਕੋਈ ਸਰਕਾਰ ਨੇ ਗੱਲ ਸੁਣੀ ਤਾਂ ਅਸੀਂ ਹੜਤਾਲ ਤੇ ਜਾਵਾਂਗੇ, ਫਿਰ ਪੂਰਾ ਕੰਮ ਬੰਦ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਤਾਂ ਇਸ ਪਾਲਿਸੀ ਦੇ ਵਿੱਚ ਇਹ ਕੁਛ ਆ, ਕਿਉਂਕਿ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਬਣੀ ਹੈ ਜਦੋਂ ਦੀ, ਔਰ ਵੈਸੇ ਤਾਂ ਜਦੋਂ ਕਾਂਗਰਸ ਸਰਕਾਰ ਬਣੀ ਦੋ ਹਜ਼ਾਰ ਸਤਾਈ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ, ਤਾਂ ਉਹਨਾਂ ਨੇ ਮਤਲਬ ਕਿ ਕੰਡੀਸ਼ਨ ਲਾਤੀ ਇੱਕ, ਜੇ ਪੰਜਾਬ- ਸੈਂਟਰ ਸਰਕਾਰ ਸਾਡਾ ਵਾਧਾ ਕਰ ਦਿੰਦੀ ਹੈ ਵੀਹ ਪਰਸੈਂਟ, ਦਸ ਪਰਸੈਂਟ ਜਿੰਨਾ ਵੀ, ਤਾਂ ਇਹ ਉੱਨੀ ਪਰਸੈਂਟ ਥੱਲੇ ਕਰ ਦਿੰਦੇ ਆ ਔਰ ਸਾਡਾ ਪੰਤਾਲਾ ਥਾਂ ਦੀ ਥਾਂ ਹੀ ਹੁੰਦਾ ਹੈ। ਔਰ ਸਾਡਾ ਕੋਈ ਰੇਟ ਨਹੀਂ ਵੱਧਦਾ, ਅੱਠ ਨੌਂ ਸਾਲ ਹੋ ਗਏ। ਅੱਠ ਨੌਂ ਸਾਲਾਂ ਦੇ ਵਿੱਚ ਵੀ ਜਿਹੜੇ ਮਜ਼ਦੂਰ ਆ, ਇਹ ਲਤਾੜੇ ਗਏ, ਇੱਕ ਨਵੇਂ ਪੈਸੇ ਦਾ ਵਾਧਾ ਨਹੀਂ ਕਰਕੇ ਦਿੱਤਾ। ਔਰ ਮਜ਼ਦੂਰਾਂ ਦਾ ਇੰਨਾ ਗਲ ਘੋਟਦੀਆਂ ਇਹ ਸਰਕਾਰਾਂ, ਔਰ ਝਾੜੂ ਵਾਲਿਆਂ ਦਾ ਖਾਸ ਕਰਕੇ ਜ਼ਿਆਦਾ ਹੀ ਘੋਟਿਆ, ਔਰ ਕਿਸੇ ਵੀ ਮਜ਼ਦੂਰ ਦੀ ਕਦੇ ਗੱਲ ਨਹੀਂ ਕੀਤੀ ਨਾ ਕਿਸੇ। ਆ ਦੇਖੋ, ਆਟਾ ਦਾਲ ਸਕੀਮ ਮਿਲਦੀ ਸੀ ਪਿੰਡਾਂ ਦੇ ਵਿੱਚ ਗਰੀਬਾਂ ਨੂੰ, ਉਹ ਵੀ ਖਤਮ ਕਰਤੀ। ਔਰ ਇੰਨਾ ਮਾੜਾ ਹਾਲ ਆ ਝਾੜੂ ਵਾਲਿਆਂ ਦਾ, ਔਰ ਕੋਈ ਵਰਗ ਨਹੀਂ ਸੁਖੀ। ਵੈਸੇ ਤਾਂ ਸਾਰੇ ਹੀ ਸੜਕਾਂ ਤੇ ਫਿਰਦੇ ਆ, ਕੋਈ ਵਰਗ ਹੀ ਨਹੀਂ ਹੈਗਾ। ਵੈਸੇ ਜ਼ਿਆਦਾ ਕਰਕੇ ਖਾਸ ਕਰਕੇ ਜਿਹੜਾ ਮਜ਼ਦੂਰ ਦਾ ਗਲ ਘੋਟਿਆ, ਉਹਦਾ ਉਹਦਾ ਤਾਂ ਅੰਤ ਹੀ ਨਹੀਂ ਆਉਂਦਾ ਕਿਤੇ, ਔਰ ਨਾ ਕੋਈ ਇਹਦਾ ਦੇਣ ਦੇ ਸਕਦਾ। ਔਰ ਜਿਹੜੀ ਪਾਲਿਸੀ ਦੋ ਹਜ਼ਾਰ ਪੱਚੀ ਛੱਬੀ ਛੱਬੀ ਸਤਾਈ ਦੀ ਇਹ ਕੱਢੀ ਆ, ਇਹਦਾ ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ। ਔਰ ਜਿਵੇਂ ਵੀ ਸਾਨੂੰ ਸੰਘਰਸ਼ ਕਮੇਟੀ ਪ੍ਰੋਗਰਾਮ ਦੇਊਗੀ, ਔਰ ਅਸੀਂ ਸੜਕਾਂ ਤੇ ਉਤਰ ਕੇ ਸਮੇਤ ਬੱਚੇ ਔਰ ਪੂਰਾ ਜਥੇਬੰਦੀ ਦਾ ਇਹਦਾ ਸਰਕਾਰ ਦਾ ਵਿਰੋਧ ਕਰਾਂਗੇ।
ਇਹਦਾ ਮਸਲਾ ਇਹ ਹੈ ਜੀ, ਜੋ ਕਿ ਪਿਛਲੇ ਡੇਢ ਸਾਲ ਤੋਂ ਪੰਜਾਬ ਗਵਰਨਮੈਂਟ ਨੇ ਲੇਬਰ ਕਾਰਟੇਜ ਦੀ ਪਾਲਿਸੀ ਕੱਢੀ ਤੀ, ਉਹਦੇ ਵਿੱਚ ਵੀ ਰੇਟਾਂ ਦੇ ਵਿੱਚ ਵਾਧਾ ਨਹੀਂ ਕੀਤਾ।
ਸਾਨੂੰ ਲਾਰੇ ਤੇ ਲਾਰਾ ਲਾਈ ਰੱਖਦੇ ਆ। ਜੋ ਸਾਡਾ ਪਿਛਲੇ ਸਮੇਂ ਦੇ ਵਿੱਚ ਸੰਗਰੂਰ ਵਿਖੇ ਧਰਨਾ ਚੱਲਿਆ ਸੀ, ਤਾਂ ਸਾਨੂੰ ਧਰਨੇ ਦੇ ਵਿੱਚ ਸਾਨੂੰ ਹੈੱਡਕੁਆਟਰ ਚੰਡੀਗੜ੍ਹ ਬੁਲਾ ਕੇ ਮੀਟਿੰਗਾਂ ਕੀਤੀਆਂ। ਮੀਟਿੰਗਾਂ ਦੇ ਵਿੱਚ ਸਾਡਾ ਧਰਨਾ ਚੁਕਾਇਆ ਕਿ ਉਹ ਸਾਡੇ ਨਾਲ ਇਹ ਵਾਅਦਾ ਕੀਤਾ ਕਿ ਹਰ ਸਾਲ ਜੋ ਲੇਬਰ ਦੇ ਟੈਂਡਰ ਹੋਇਆ ਕਰਨਗੇ ਤਾਂ ਉਹਦੇ ਵਿੱਚ ਡੀਸੀ ਰੇਟਾਂ ਦੇ ਹਿਸਾਬ ਨਾਲ ਵਾਧਾ ਕੀਤਾ ਜਾਇਆ ਕਰੂਗਾ, ਤਾਂ ਜੋ ਸਾਨੂੰ ਪਿਛਲੇ ਰੇਟਾਂ ਤੇ ਪਿੱਛੇ ਵੀ ਡੇਢ ਸਾਲ ਅਸੀਂ ਕੰਮ ਕਰਦੇ ਹਾਂ ਔਰ ਹੁਣ ਪੱਚੀ ਛੱਬੀ ਔਰ ਛੱਬੀ ਸਤਾਈ, ਇਕੱਤੀ ਮਾਰਚ ਦੋ ਹਜ਼ਾਰ ਸਤਾਈ ਤੱਕ ਦੀ ਇਹ ਲੇਬਰ ਪਾਲਿਸੀ ਆ, ਜਿਹਦੇ ਵਿੱਚ ਮਜ਼ਦੂਰ ਮਾਰੂ ਨੀਤੀ ਆ। ਪੱਲੇਦਾਰਾਂ ਨੂੰ, ਮੋਢੇ ਤੇ ਬੋਰੀ ਚੱਕਣ ਵਾਲਿਆਂ ਨੂੰ ਸਦਾ ਤੋਂ ਹੀ ਲਤਾੜਿਆ ਜਾ ਰਿਹਾ, ਕਿਉਂਕਿ ਕੋਨੇ-ਕੋਨੇ ਤੇ ਅਨਾਜ ਪਹੁੰਚਾਉਣ ਵਾਲੇ ਇੱਕ ਪੱਲੇਦਾਰ ਮਜ਼ਦੂਰ ਨੇ, ਜੇ ਕਿ ਗੋਦਾਮਾਂ ਦੇ ਵਿੱਚੋਂ ਅਨਾਜ ਲੱਦ ਕੇ ਰੋਟੇਸ਼ਨ ਤੇ ਹਰੇਕ ਵਰਗ ਨੂੰ ਕੋਨੇ-ਕੋਨੇ ਤੇ ਪਹੁੰਚਾਉਂਦੇ ਆ, ਕਿਉਂਕਿ ਜੋ ਗੌਰਮੈਂਟ ਨੇ ਲੇਬਰ ਪਾਲਿਸੀ ਕੱਢੀ ਆ, ਇਸ ਦੇ ਵਿਰੋਧ ਵਿੱਚ ਅੱਜ ਸਾਡੀਆਂ ਸਾਰੀਆਂ ਹੀ ਭਰਾਤਰੀ ਜਥੇਬੰਦੀਆਂ ਵੱਲੋਂ ਆਪੋ ਆਪਣੇ ਡਿਪੂਆਂ ਦੇ ਵਿੱਚ ਲੇਬਰ ਪਾਲਿਸੀਆਂ ਸਾੜ ਕੇ ਇਹਦਾ ਵਿਰੋਧ ਕਰਕੇ ਸਾੜੀਆਂ ਜਾਂਦੀਆਂ ਨੇ ਔਰ ਪੰਜਾਬ ਗੌਰਮੈਂਟ ਦਾ ਪਿੱਟ ਛਾਪਾ ਕਰਕੇ ਵਿਰੋਧ ਕਰਕੇ ਇਸ ਦਾ ਪੁਤਲਾ ਫੂਕਾਂਗੇ। ਜੇਕਰ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਇਹਨਾਂ ਨੇ ਲੇਬਰ ਪਾਲਿਸੀ ਰੱਦ ਕਰਕੇ ਨਵੀਂ ਪਾਲਿਸੀ ਬਣਾ ਕੇ ਉਹਦੇ ਵਿੱਚ ਰੇਟਾਂ ਦੇ ਵਿੱਚ ਵਾਧਾ ਕੀਤਾ, ਤਾਂ ਜਿਹੜਾ ਵੀ ਸਾਨੂੰ ਸਾਡੀ ਪੰਜਾਬ ਸੰਘਰਸ਼ ਕਮੇਟੀ ਵੱਲੋਂ ਜੋ ਵੀ ਹੁਕਮ ਆਵੇਗਾ ਤਾਂ ਅਸੀਂ ਉਹਦੇ ਹੁਕਮਾਂ ਦੀ ਹੀ ਪਾਲਣਾ ਕਰਾਂਗੇ।